ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਮੈਂ ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਸ਼ੁਰੂ ਕੀਤਾ, ਬਹੁਤ ਥਾਵਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਾਹਿਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ। ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ ਉਸ ਵੇਲੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਸੀ, ਉਹਦੇ ਵਿੱਚ ਆ ਕੇ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ, ਜਿਹਦੇ ਵਿੱਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਸਾਰਿਆਂ ਦਾ ਸਵਾਗਤ ਕਰਦਾ, ਜੀ ਆਇਆਂ ਨੂੰ ਆਖਦਾ ਔਰ ਇਸ ਗੱਲ ਦਾ ਭਰੋਸਾ ਦਿਵਾਉਂਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਣ ਸਨਮਾਨ ਕੀਤਾ ਜਾਏਗਾ। ਇੱਥੇ ਸ਼ਮੀ ਜੀ ਵੀ ਹਾਜ਼ਰ ਹੈ, ਸੁੱਖਾ ਜੀ ਵੀ ਹਾਜ਼ਰ ਹੈ, ਓਪੀ ਸਾਹਿਬ ਵੀ ਹਾਜ਼ਰ ਹੈ, ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ, ਸਭ ਦਾ ਮੈਂ ਧੰਨਵਾਦ ਕਰਦਾ।
ਸੋ ਕੁਲਦੀਪ ਧਾਲੀਵਾਲ ਅੰਮ੍ਰਿਤਸਰ ਦੀ ਆਵਾਜ਼ ਬਣ ਕੇ ਜਦੋਂ ਜਾਊਗਾ, ਕਿਉਂਕਿ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ, ਕੰਮ ਅਫਸਰਾਂ ਤੋਂ ਕੰਮ ਕਿਵੇਂ ਲੈਣਾ, ਇਹ ਵੀ ਤਜਰਬਾ ਹੋ ਗਿਆ। ਸੋ ਇਸੇ ਕਰਕੇ ਅਸੀਂ ਚੁਣਿਆ ਕਿ ਕੁਲਦੀਪ ਧਾਲੀਵਾਲ ਨੂੰ ਭਾਰਤ ਦੀ ਸੰਸਦ 'ਚ ਭੇਜੀਏ। ਦੇਖੋ, ਮੈਂ ਇਕੱਲਾ ਲੜੀ ਜਾਂਦਾ, ਸੁਪਰੀਮ ਕੋਰਟ 'ਚ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਗਵਰਨਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਬੀਜੇਪੀ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਕਾਂਗਰਸ ਵਾਲੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਦਿਨ ਰਾਤ। ਪਰ ਮੈਨੂੰ ਤੇਰਾਂ ਹੱਥ ਜਿਹੜੇ ਕਿ ਮੁੱਠੀ ਬੰਦ ਕਰਕੇ ਇਨਕਲਾਬ ਦਾ ਨਾਅਰਾ ਬਣਨ ਤੇ ਤੇਰਾਂ ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ 'ਚ ਮੇਰੀ ਆਵਾਜ਼ ਬਣਨ, ਲੈ ਤੇਰਾਂ ਜ਼ੀਰੋ ਕਰ ਦਿਓ। ਉਹ ਤੋਂ ਬਾਅਦ ਤਿੰਨ ਸਾਲ ਤੁਸੀਂ ਨਜ਼ਾਰੇ ਦੇਖਿਓ ਫਿਰ ਪੰਜਾਬ ਗਵਰਨਮੈਂਟ ਕਿਵੇਂ ਕਰਦੀ ਹੈ, ਫਿਰ ਕਿਵੇਂ ਕੰਮ ਕਰਦੀ ਹੈ। ਕਿਉਂਕਿ ਜਿਹੜੇ ਰੌਲਾ ਜਿਹਾ ਪਾਉਂਦੇ ਨੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਜਿਹੜੇ ਰੌਲਾ ਜਿਹਾ ਪਾਉਂਦੇ ਨੇ ਉਹਨਾਂ ਦੇ ਮੂੰਹ ਮੈਂ ਨਹੀਂ ਬੰਦ ਕਰਾ ਸਕਦਾ, ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਬੰਦ ਕਰਾ ਸਕਦੇ ਹੋ। ਵੀਹ ਸਕਿੰਟ ਹੋਰ ਲੈਣੇ। ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ ਕਿ ਉਹ ਪ੍ਰਚਾਰ ਨਾ ਕਰ ਸਕੇ, ਪਰ ਇਹਨਾਂ ਨੂੰ ਪਤਾ ਨਹੀਂ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਵਿਅਕਤੀ ਦਾ ਨਾਮ ਨਹੀਂ। ਕੇਜਰੀਵਾਲ ਨੂੰ ਤਾਂ ਅੰਦਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਆ ਜਿਹੜੇ ਘਰ ਘਰ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ? ਚਾਰ ਜੂਨ ਨੂੰ ਦੇਖਿਓ, ਪਹਿਲੇ ਦੇ ਪਹਿਲੇ ਗੇੜ 'ਚ ਹੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ, ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ ਇੱਕ ਸੌ ਦੋ ਸੀਟਾਂ ਤੇ, ਉਹ ਚੋਂ ਤੀਹ ਬੱਤੀ ਹੋਈ ਆ ਰਹੀਆਂ, ਸੱਠ ਸੱਤਰ ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, ਸੱਠ ਸੱਤਰ।
ਹੁਣ ਕੱਲ ਨੂੰ ਪੈਣਗੀਆਂ ਅੱਸੀ ਤੋਂ ਉੱਪਰ, ਕੱਲ ਨੂੰ ਪੈਣਗੀਆਂ। ਅੱਸੀ ਚੋਂ ਪਹਿਲੀ ਆ ਗਿਆ ਕਿ ਪੰਜਾਹ ਤੋਂ ਉੱਪਰ ਫੇਰ ਆ ਰਹੀਆਂ ਨੇ ਅੱਸੀ ਤੋਂ। ਤਾਈਓ ਬਦਲ ਗਏ, ਤਾਈਓ ਹੁਣ ਚਾਰ ਸੌ ਪਾਰ ਨਹੀਂ ਕਹਿੰਦੇ, ਹੁਣ ਸਥਿਰ ਸਰਕਾਰ ਸਥਿਰ ਸਰਕਾਰ ਕਹਿਣ ਲੱਗ ਗਏ। ਤੇ ਨਾਲੇ ਅਸੀਂ ਧਰਮ, ਜਾਤੀ ਤੇ ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ। ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ ਦਸ ਸਾਲਾਂ ਬਾਅਦ ਜਦੋਂ ਇੰਨਾ ਮੈਂਡੇਟ ਵੱਡਾ ਹੋਵੇ, ਇੰਨਾ ਫਤਵਾ ਵੱਡਾ ਹੋਵੇ, ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ, ਜੋ ਮਰਜ਼ੀ ਕਰੋ, ਕੰਮ ਕਰੋ। ਇਹ ਕਿ ਗਲਤ ਗੱਲ ਹੈ। ਨਫ਼ਰਤ ਦੀ ਰਾਜਨੀਤੀ ਅਸੀਂ ਨਹੀਂ ਕਰਦੇ। ਅਸੀਂ ਤਾਂ ਸਕੂਲਾਂ ਦੀ ਗੱਲ ਕਰਾਂਗੇ, ਅਸੀਂ ਤਾਂ ਹਸਪਤਾਲਾਂ ਦੀ ਗੱਲ ਕਰਾਂਗੇ, ਅਸੀਂ ਬਿਜਲੀ ਦੀ ਗੱਲ ਕਰਾਂਗੇ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ, ਅਸੀਂ ਵਪਾਰੀ ਦੀ ਗੱਲ ਕਰਾਂਗੇ, ਅਸੀਂ ਮਜ਼ਦੂਰ ਦੀ ਗੱਲ ਕਰਾਂਗੇ, ਅਸੀਂ ਦੁਕਾਨਦਾਰ ਦੀ ਗੱਲ ਕਰਾਂਗੇ। ਅਸੀਂ ਉਹ ਗੱਲ ਕਰੋ ਨਾ, ਉਹ ਤਾਂ ਕਰਦੇ ਨਹੀਂ, ਹੋਰ ਹੀ ਕੁਝ ਕਹੀ ਜਾਂਦੇ ਆ ਲੋਕਾਂ ਨੂੰ ਭੜਕਾਉਣ ਨੂੰ, ਬਸ ਲੜਾਉਣ ਨੂੰ। ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ, ਦੇਸ਼ ਨੂੰ ਬਚਾ ਲਈਏ, ਸੰਵਿਧਾਨ ਨੂੰ ਬਚਾ ਲਈਏ। ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਹੈ, ਉਹਨੂੰ ਖਤਰਾ ਹੈ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਦਾਣਾ ਸਿੱਟ ਦੋਗੇ ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਮੈਂ ਕਹਿਣਾ ਨਫ਼ਰਤ ਦਾ ਬੀਜ ਉੱਗਣ ਵੀ ਨਹੀਂ ਦੇਣਾ ਅਸੀਂ ਇੱਥੇ। ਇੱਥੇ ਅਸੀਂ ਸਾਡੇ ਹਿੰਦੂ ਸਿੱਖ ਭਾਈਚਾਰੇ ਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਫਟੇ, ਪਰ ਸਾਡਾ ਭਾਈਚਾਰਾ ਨਹੀਂ ਟੁੱਟਿਆ। ਅਸੀਂ ਆਪਣੀਆਂ ਈਦਾਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ ਇਕੱਠੇ ਮਨਾਉਂਦੇ ਹਾਂ ਸਾਰੇ। ਸਾਨੂੰ ਨਹੀਂ ਤੁਸੀਂ ਤੋੜ ਸਕਦੇ। ਕੋਸ਼ਿਸ਼ ਨਾ ਕਰਿਓ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਫਿੱਕ ਪਾਉਣ ਦੀ। ਸੋ ਇਹਨਾਂ ਨੂੰ ਜਵਾਬ ਦਿਓ, ਇਹਨਾਂ ਨੂੰ ਜਵਾਬ ਵੋਟ ਨਾਲ ਦਿੱਤਾ ਜਾ ਸਕਦਾ। ਸੋ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬਣਾ। ਤੇ ਮੈਂ ਇਸ ਨਗਰੀ ਚ ਆਇਆ, ਮੈਂ ਚਾਹੁੰਦਾ, ਮੇਰੀ ਦਿਲੋਂ ਇੱਛਾ ਹੈ, ਚਾਰ ਜੂਨ ਨੂੰ ਅੱਠ ਵਜੇ ਟੀਵੀ ਵਾਲੇ ਆ ਜਾਂਦੇ ਨੇ, ਸਾਢੇ ਅੱਠ ਵਜੇ ਪਹਿਲਾ ਰੁਝਾਨ ਆ ਜਾਂਦਾ। ਮੈਂ ਚਾਹੁੰਦਾ ਕਿ ਪਹਿਲਾ ਰੁਝਾਨ ਇਹ ਗੁਰੂ ਕੀ ਨਗਰੀ ਤੋਂ ਆਵੇ, ਆ ਮਾਝੇ ਵਾਲੇ ਪਾਸਿਓਂ ਆਵੇ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਇਹਨਾਂ ਗਲੀਆਂ 'ਚ, ਇਹਨਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਗਲੀਆਂ 'ਚ ਭਗਤ ਸਿੰਘ ਹੋਰੀ ਫਿਰਦੇ ਰਹੇ ਹੋਣਗੇ। ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੋਂ ਭਗਤ ਸਿੰਘ ਹੋਰੀ ਪਰਚੇ ਛਾਪਦੇ ਹੁੰਦੇ ਸੀ, ਰਾਤ ਨੂੰ ਪਰਚੇ ਚੋਰੀਓਂ ਵੰਡਣੇ ਪੈਂਦੇ ਸੀ। ਉਹਨਾਂ ਨੇ ਤਾਂ ਕਿੰਨਾ ਭੇਸ ਬਦਲ ਬਦਲ ਕੇ ਇਨਕਲਾਬ ਲਿਆਤਾ। ਉਹ ਜਿਹੜੇ ਇਨਕਲਾਬ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਾਸਤੇ ਤਾਂ ਇੱਕ ਬਟਨ ਹੀ ਦੱਬਣਾ ਹੈ, ਕੋਈ ਗੋਲੀ ਨਹੀਂ ਚਲਾਉਣੀ, ਕੋਈ ਪਰਚਾ ਨਹੀਂ ਵੰਡਣਾ, ਸਿਰਫ ਇੱਕ ਬਟਨ ਦੱਬਣਾ ਹੈ। ਇਹਨਾਂ ਗਲੀਆਂ 'ਚ ਕਿਹੜੇ ਕਿਹੜੇ ਗੁਰੂ ਸਾਹਿਬ ਇੱਥੇ ਚਰਨ ਛੋਹ ਪ੍ਰਾਪਤ ਨੇ। ਇਹਨਾਂ ਗਲੀਆਂ 'ਚ ਚੰਦਰ ਸ਼ੇਖਰ ਆਜ਼ਾਦ ਹੋਰੀ ਜਦੋਂ ਲੜਾਈ ਲੜ ਰਹੇ ਹੋਣਗੇ, ਰਾਜਗੁਰੂ ਸੁਖਦੇਵ ਹੋਰੀ, ਕਿੰਨਾ ਵਾਰ ਮਦਨ ਲਾਲ ਢੀਂਗਰਾ ਸਾਹਿਬ ਦਾ ਆਪਦਾ ਆਪਦਾ ਇਲਾਕਾ ਹੈ। ਕਿੰਨਾ ਕਿੰਨਾ ਘਾਲਣਾ ਘਾਲੀਆਂ ਤੇ ਸਾਨੂੰ ਯਾਰ ਵੋਟਰ ਕਾਰਡ ਲੈ ਕੇ ਦੇਤਾ, ਤੇ ਵੋਟਰ ਕਾਰਡ ਸਾਥੋਂ ਖੋਹਣ ਨੂੰ ਫਿਰਦੇ ਨੇ ਕਿ ਵੋਟਰ ਕਾਰਡ ਕਿਸੇ ਕੰਮ ਦੇ ਹੀ ਨਹੀਂ ਰਹੂਗਾ, ਅਸੀਂ ਵੋਟਾਂ ਨਹੀਂ ਪੈਣ ਦੇਣੀਆਂ, ਅੰਗਰੇਜ਼ਾਂ ਦਾ ਰਾਜ ਆ ਗਿਆ। ਫਿਰ ਉਹੀ ਗੱਲ, ਸੋ ਵੀਰੋ, ਇਹ ਗੱਲ ਮੇਰੀ ਸਮਝ ਲਿਓ, ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆਪਾਂ, ਨਫ਼ਰਤ ਦੀ ਰਾਜਨੀਤੀ ਦਾ ਜਵਾਬ ਭਾਈਚਾਰੇ ਨਾਲ ਦੇਣਾ ਹੈ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਐਸੇ ਲਾਉਣੇ ਨੇ ਕਿ ਇਹਨਾਂ ਦੇ ਸ਼ੀਸ਼ੇ ਹਿੱਲ ਜਾਣ, ਇਹਨਾਂ ਦੇ ਜਿਹੜੇ ਨਫ਼ਰਤਾਂ ਵਾਲੇ ਨੇ। ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।
ਨੌ ਦੇ ਨੌ ਜਿਹੜੇ ਹਲਕੇ ਹੈਗੇ ਨੇ ਵਿਧਾਨ ਸਭਾ ਦੇ, ਉੱਥੋਂ ਪ੍ਰਧਾਨ, ਉੱਥੋਂ ਦੇ ਮੰਡਲਾਂ ਦੇ ਪ੍ਰਧਾਨ, ਉੱਥੋਂ ਦੇ ਜੋ ਸ਼ਕਤੀ ਕੇਂਦਰ ਦੇ ਪ੍ਰਧਾਨ, ਉੱਥੋਂ ਦੇ ਜਿਹੜੇ ਸਾਰੇ ਕਾਰਿਆਕਰਤਾ ਨੇ, ਸਾਰੇ ਆਏ ਸੀ। ਸਾਰਿਆਂ ਨੇ ਆਪਣੀ ਆਪਣੀ ਰਿਪੋਰਟ ਦਿੱਤੀ। ਵਧੀਆ ਪ੍ਰੋਗਰੈਸ ਹੋ ਰਹੀ ਹੈ, ਪੂਰਾ ਸੰਗਠਨ ਬਣ ਰਿਹਾ ਹੈ ਔਰ ਮੈਨੂੰ ਪੂਰਾ ਉਮੀਦ ਹੈ ਕਿ ਇਹ ਇੰਨੀ ਮਜ਼ਬੂਤੀ ਨਾਲ ਇਹ ਸੰਗਠਨ ਬਣੂਗਾ ਕਿ ਸਾਡੀ ਚੋਣ ਬਹੁਤ ਸੌਖੀ ਹੋ ਜਾਏਗੀ।
ਮੈਮ, ਕੀ ਅ, ਅ, ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਫੀਡਬੈਕ ਦਿੱਤਾ ਹੈ ਕਿ ਜੋ ਵਿਰੋਧ ਹੋ ਰਿਹਾ ਉਸ ਨੂੰ ਕਿੱਥੇ ਨਜਿੱਠੀਏ, ਕਿਵੇਂ ਲੜੀਏ, ਉਹਨਾਂ ਦਾ ਕਿਵੇਂ ਸੰਪਰਕ ਕਰੀਏ?
ਦੇਖੋ, ਇਹ ਖਾਲੀ ਜੋ ਅ, ਸਾਡੀ ਸੰਗਠਨ ਦੀ ਮੀਟਿੰਗ ਸੀ, ਉਹ ਤਾਂ ਲੋਕਲ ਲੈਵਲ ਦੇ ਉੱਤੇ ਜਿੱਥੇ ਜਿੱਥੇ ਹਰ ਕਿਸਮ ਦਾ ਵਿਰੋਧ ਹੋਊਗਾ, ਹਰ ਇੱਕ ਪਾਰਟੀ ਦਾ ਵਿਰੋਧ ਹੈ, ਖਾਲੀ ਕਿਸਾਨਾਂ ਦਾ ਨਹੀਂ ਵਿਰੋਧ, ਦੂਜੀਆਂ ਪਾਰਟੀਆਂ ਦਾ ਵਿਰੋਧ ਹੈ, ਸਾਡਾ ਵਿਰੋਧ ਉਹਨਾਂ ਦੇ ਨਾਲ ਹੈ। ਇਹ ਤਾਂ ਔਨਗੋਇੰਗ ਪ੍ਰੋਸੈਸ ਹੈ, ਇਹ ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਮੌਕਾ ਹੋਊਗਾ ਉਸ ਤਰ੍ਹਾਂ ਸਾਂਭਾਂਗੇ।
ਮੈਮ, ਕੱਲ ਪ੍ਰੈਸ
ਇਲੈਕਸ਼ਨਸ ਦੀ ਤਿਆਰੀਆਂ ਨੂੰ ਲੈ ਕੇ ਪਾਰਟੀ ਦੀ ਕਿਸ ਕਿਸਮ ਦੀ ਪ੍ਰੈਪਰੇਸ਼ਨ ਹੈ, ਕਿਸ ਤਰ੍ਹਾਂ ਅੱਗੇ ਕੰਮ ਕਰਨਾ ਹੈ, ਗਰਾਊਂਡ ਲੈਵਲ ਤੇ ਪ੍ਰੈਪਰੇਸ਼ਨ ਚੈੱਕ ਕੀਤੀ ਹੈ ਤੇ ਸਾਰਿਆਂ ਨਾਲ ਵਿਚਾਰ ਸਾਂਝੇ ਕੀਤੇ ਹੈ ਵੀ ਕਿਸ ਤਰ੍ਹਾਂ ਸਾਰੇ ਰਲ ਮਿਲ ਕੇ ਤਗੜਾ ਹੋ ਕੇ ਪੰਜਾਬ ਕੰਨਿਓ ਬੀਜੇਪੀ ਦੀ ਤੀਜੀ ਦਫਾ ਸਰਕਾਰ ਜਦੋਂ ਬਣਨ ਜਾ ਰਹੀ ਹੈ, ਮੋਦੀ ਸਾਹਿਬ ਦੁਬਾਰਾ ਤੀਜੀ ਦਫਾ ਪ੍ਰਧਾਨ ਮੰਤਰੀ ਬਣਨ, ਉਹਦੇ 'ਚ ਪੰਜਾਬ ਦਾ ਬੀਜੇਪੀ ਦਾ ਯੋਗਦਾਨ ਪੂਰਾ ਹੋਵੇ, ਉਹਦੇ ਵਾਸਤੇ ਸਾਰੀ ਡਿਸਕਸ਼ਨ।
ਜਾਖੜ ਸਾਹਿਬ, ਪਟਿਆਲਾ ਦੇ ਵਿੱਚ ਮੀਟਿੰਗ ਹੋਈ ਹੈ, ਕੈਪਟਨ ਅਮਰਿੰਦਰ ਸਿੰਘ ਕਿਤੇ ਵੀ ਨਜ਼ਰ ਨਹੀਂ ਆ ਰਹੇ, ਨਾ ਪ੍ਰਚਾਰ ਦੇ ਵਿੱਚ ਨਾ ਮੀਟਿੰਗਾਂ ਦੇ ਵਿੱਚ।
ਦੇਖੋ, ਆ ਇਸ ਲੈਵਲ ਦੀ ਗਰਾਊਂਡ ਲੈਵਲ ਦੀ ਮੀਟਿੰਗ ਹੈ, ਉਹ ਸਾਡੇ ਸਾਰੇ ਸਭ ਤੋਂ ਸੀਨੀਅਰ ਲੀਡਰ ਹੈਗੇ, ਸੋ ਉਹਨਾਂ ਦੀ ਗਾਈਡੈਂਸ ਦੇ ਤਹਿਤ ਹੀ ਸਾਰਾ ਕੁਝ ਹੋ ਰਿਹਾ। ਸਾਰੇ ਅਸੀਂ ਬੈਠੇ ਹਾਂ, ਸਾਰੇ ਉਹਨਾਂ ਦੇ ਡਾਇਰੈਕਸ਼ਨਸ ਨਾਲ ਹੀ ਹੋ ਰਿਹਾ।
ਸਰ ਜੀ, ਭੂਮਿਕਾ ਰਹੇਗੀ ਕੈਪਟਨ ਹਾਲੇ ਤੱਕ ਕੋਈ ਵੀ ਅ, ਜਿਹੜੀ
ਬਿਲਕੁਲ ਸਭ ਉਹਨਾਂ ਦਾ ਉਹਨਾਂ ਦਾ ਡਾਇਰੈਕਸ਼ਨਸ ਨਾਲ ਹੀ ਹੋ ਰਿਹਾ ਸਭ, ਉਹਨਾਂ ਦੀ ਸ- ਸਲਾਹ ਨਾਲ, ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਇਹ ਸਾਰਾ ਕੰਮ ਕੀਤਾ ਜਾ ਰਿਹਾ।
ਹਾਂ, ਸਾਡੇ
ਕੀ ਗੁਨਾਹ ਕੀਤਾ ਜੀ ਅਸੀਂ? ਮਾਰਿਆ ਕਿਸੇ ਦੇ ਹੱਥ ਚੱਕਿਆ ਅਸੀਂ? ਕਿਸੇ ਹੱਥ ਹੋ ਗਿਆ?
ਆਹੋ।
ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੱਕ ਆ ਬੱਚਿਆਂ ਨੂੰ ਮਾਰਨ ਦਾ?
ਮਾਵਾਂ ਦੇ ਪੁੱਤ ਜਿਹੜੇ ਸ਼ਹੀਦ ਹੋਏ ਆ, ਇਹ ਸ਼ਹੀਦ ਖਾਂਦੇ ਆ।
ਕੀ ਕੀਤਾ ਸੀ ਇਹੋ ਜਿਹਾ? ਉਹ ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ?
ਆਹੋ, ਉਹਨੂੰ ਵੀ ਆਵੇ ਹੁਣ ਪਾ ਕੇ ਲੈ ਗਏ, ਹੁਣ ਹੁਣੇ ਪਾ ਕੇ ਲਗਾਇਆ।
ਮਾਰੇ, ਕਿਉਂ ਮਾਰੇ ਇਹਨਾਂ ਨੇ?
ਲਾਡੀ ਨੂੰ ਫੋਨ ਲਾ।
ਅਸੀਂ ਜੀ ਮੰਨ ਲਓ ਵੀ ਜੋ ਅਸੀਂ ਬੈਠੇ ਸੀ ਉਹਦਾ ਰੋਸ ਕਰਨ ਵਾਸਤੇ ਪ੍ਰਸ਼ਾਸਨ ਨੂੰ ਅਸੀਂ ਆਖਿਆ ਵੀ ਸਾਡੀ ਗੱਲ ਕਰਾਓ, ਵੀ ਸਾਡੇ ਪੱਤਰਕਾਰਾਂ ਦੇ ਸਾਹਮਣੇ ਸਾਡੇ ਪੰਜ ਗੱਲਾਂ ਦਾ ਜਵਾਬ ਦੇ ਦੇ। ਅਸੀਂ ਕੁਛ ਨਹੀਂ ਆਂਦੇ, ਵੀ ਸਾਈਡ ਤੇ ਹੋ ਕੇ ਅਸੀਂ ਬਹਿ ਜਾਂਦੇ।
ਜਦੋਂ ਇਹ ਗੱਲ ਸਾਡੀ ਹੋਈ, ਸਾਡੀ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦਾ ਵੀ ਤੁਸੀਂ ਪੱਤਰਕਾਰਾਂ ਦੇ ਸਾਹਮਣੇ ਉਹ ਪੰਜਾਂ ਗੱਲਾਂ ਦਾ ਜਵਾਬ ਦੇ ਦਿਓ।
ਜੀ।
ਉਹ ਐਸਐਸਪੀ ਨੂੰ ਫੋਨ ਆਇਆ ਤੇ ਉਦੋਂ ਬਾਅਦ ਅਸੀਂ ਰਸਤਾ ਰੋਕ ਲਿਆ ਤੇ ਪ੍ਰਸ਼ਾਸਨ ਨੇ ਧੱਕੇ ਨਾਲ ਸਾਨੂੰ ਮਤਲਬ ਧੱਕੇ ਮਾਰ ਕੇ ਗੱਡੀਆਂ 'ਚ ਬਿਠਾਇਆ। ਅੱਜ ਸਾਨੂੰ ਇੱਥੇ ਬਾਤ ਹੈ। ਚਲੋ ਕੋਈ ਗੱਲ ਨਹੀਂ, ਕਿਤੇ ਆਪਦੀਆਂ ਕਿਤੇ ਬਾਪ ਦੀਆਂ। ਅਸੀਂ ਤਾਂ ਇਹੀ ਮੰਗਾਂ ਮੰਗਣੀਆਂ ਸੀ ਵੀ ਜੋ ਭਾਈ ਸਾਡੇ ਨਾਲ ਵਾਅਦੇ ਕੀਤੇ ਉਹ ਸਾਡੇ ਪੂਰੇ ਕਰੋ। ਨਹੀਂ ਕੋਈ ਨਹੀਂ ਜੀ, ਉਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਸਾਡੀਆਂ ਪੰਜ ਗੱਲਾਂ ਦਾ ਜਵਾਬ ਦੇ ਦਿਓ। ਐਸਐਸਪੀ ਸਾਹਿਬ ਨਾਲ ਗੱਲ ਹੋਈ ਸਾਰੀ, ਸਾਡੀ ਜਗਜੀਤ ਸਿੰਘ ਡੱਲੇ ਵਾਲੇ ਦੀ ਵੀ ਕਾਲ ਆਈ ਆ ਵੀ ਤੁਸੀਂ ਹੁੱਲੜਬਾਜ਼ੀ ਨਹੀਂ ਕਰਨੀ। ਅਸੀਂ ਬੰਦਿਆਂ ਨੂੰ ਰੋਕ ਕੇ ਰੱਖਿਆ। ਉਹਨਾਂ ਨੇ ਸਿੱਧਾ ਹੀ ਜਵਾਬ ਦਿੱਤਾ ਵੀ ਮੈਂ ਗੱਲ ਨਹੀਂ ਕਰਨੀ।
ਸਤਿ ਸ੍ਰੀ ਅਕਾਲ। ਪੰਜਾਬ ਭਰ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਿਆ ਹੈ ਔਰ ਹਰ ਇੱਕ ਪਾਰਟੀ ਆਪਣੇ ਉਮੀਦਵਾਰ ਚੋਣਾਂ ਦੇ ਲਈ ਮੈਦਾਨ ਦੇ ਵਿੱਚ ਉਤਾਰ ਰਹੀ ਹੈ। ਕੁਝ ਇੱਕ ਲੋਕ ਚੋਣ ਪ੍ਰਚਾਰ ਕਰਨਾ ਸ਼ੁਰੂ ਵੀ ਕਰ ਚੁੱਕੇ ਨੇ। ਜਿੱਥੇ ਚੋਣ ਅਖਾੜਾ ਭਖਦਾ ਹੋਇਆ ਦਿਖਾਈ ਦੇ ਰਿਹਾ, ਉੱਥੇ ਹੀ ਪਾਰਟੀਆਂ ਦੇ ਵਿੱਚ ਨਾਰਾਜ਼ਗੀਆਂ ਵੀ ਦਿਖਾਈ ਦੇ ਰਹੀਆਂ। ਬੀਤੇ ਦਿਨੀ ਬੀਜੇਪੀ ਦੇ ਵਿੱਚ ਨਾਰਾਜ਼ਗੀ ਦੇਖਣ ਨੂੰ ਮਿਲੀ, ਜਦ ਬੀਜੇਪੀ ਦੇ ਸਾਬਕਾ ਪ੍ਰਧਾਨ ਨੂੰ ਮਨਾਉਣ ਦੇ ਲਈ ਸੁਨੀਲ ਜਾਖੜ ਜਾਂਦੇ ਹੋਏ ਦਿਖਾਈ ਦਿੱਤੇ। ਇਸੇ ਤਰ੍ਹਾਂ ਹੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵਿੱਚ ਵੀ ਨਾਰਾਜ਼ਗੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ। ਬੀਤੇ ਦਿਨੀ ਓਬੀਸੀ ਸੈੱਲ ਦੇ ਪੰਜਾਬ ਚੇਅਰਮੈਨ ਨੂੰ ਟਿਕਟ ਫਿਰੋਜ਼ਪੁਰ ਪਾਰਲੀਮੈਂਟ ਤੋਂ ਟਿਕਟ ਦਿੱਤੇ ਦਿੱਤੇ ਜਾਣ ਦੀ ਮੰਗ ਉੱਠੀ ਹੈ ਔਰ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਪੰਜਾਬ ਓਬੀਸੀ ਸੈੱਲ ਦੇ ਚੇਅਰਮੈਨ ਰਾਜਬਖਸ਼ ਕੰਬੋਜ। ਉਹਨਾਂ ਤੋਂ ਜਾਣਾਂਗੇ, ਕਿਉਂਕਿ ਸਮਰਥਕ ਸਿੱਧੇ ਤੌਰ ਤੇ ਕਹਿੰਦੇ ਆ ਕਿ ਜੇਕਰ ਟਿਕਟ ਨਾ ਮਿਲੀ ਤਾਂ ਫਿਰ ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈ। ਪਾਰਟੀ ਨੂੰ ਨੁਕਸਾਨ ਤੋਂ ਕੀ ਭਾਵ ਹੈ? ਸਾਡੇ ਨਾਲ ਮੌਜੂਦ ਨੇ ਰਾਜਬਖਸ਼ ਕੰਬੋਜ ਜੀ, ਉਹਨਾਂ ਤੋਂ ਹੀ ਜਾਣਦੇ ਹਾਂ। ਜੀ ਸਰ, ਸਵਾਗਤ ਹੈ ਸਰ।
Thank you Taneja ਜੀ।
ਤੁਹਾਡੇ ਸਮਰਥਕ ਬੜਾ ਕਹਿ ਰਹੇ ਆ, ਕਹਿੰਦੇ ਨੁਕਸਾਨ ਹੋ ਜਾਏਗਾ ਪਾਰਟੀ ਨੂੰ ਜੇ ਟਿਕਟ ਨਾ ਮਿਲੀ ਤਾਂ।
ਦੇਖੋ, ਮੈਂ ਸਭ ਤੋਂ ਪਹਿਲਾਂ ਤਨੇਜਾ ਜੀ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਜਦੋਂ ਕੋਈ ਆਦਮੀ ਕੰਮ ਕਰਦਾ ਹੈ ਤਾਂ ਉਹ ਆਪਣੇ ਕੰਮ ਦੀ ਫਲ ਦੀ ਉਮੀਦ ਕਰਦਾ ਹੈ। ਉਹ ਕਈ ਵਾਰ ਭਾਵੁਕ ਹੋ ਜਾਂਦਾ ਹੈ ਕਿ ਮੈਂ ਮਿਹਨਤ ਕੀਤੀ ਹੈ, ਮੈਨੂੰ ਫਲ ਨਾ ਮਿਲਿਆ ਤਾਂ ਇਹਦਾ ਕੀ ਹੋਊਗਾ। ਜਿੱਥੋਂ ਤੱਕ ਓ ਬੀ ਸੀ ਦੇ ਸਮਰਥਕਾਂ ਦੀ ਗੱਲ ਹੈ, ਓ ਬੀ ਸੀ ਦੇ ਸਮਰਥਕ ਪਿਛਲੇ ਦੋ ਸਾਲ ਤੋਂ, ਜਦੋਂ ਦੇ ਸਰਦਾਰ ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਬਣੇ ਹੈ ਔਰ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਹੈ ਜੇ ਚੇਅਰਮੈਨ ਓ ਬੀ ਸੀ ਸੈੱਲ ਪੰਜਾਬ ਲਗਾਈ ਹੈ, ਤਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੈ, ਪੂਰੀ ਲੜਾਈ ਲੜਦੇ ਰਹੇ ਹਾਂ। ਅੱਜ ਜੋ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੈ ਕਾਂਗਰਸ ਪਾਰਟੀ ਦਾ, ਮੈਂ ਸਮਝਦਾ ਉਹਦੇ ਵਿੱਚ ਓ ਬੀ ਸੀ ਸੈੱਲ ਦੇ ਇਹਨਾਂ ਸਾਰੇ ਨੌਜਵਾਨਾਂ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ। ਐਸੀ ਕੋਈ ਗੱਲ ਨਹੀਂ, ਨਾਰਾਜ਼ਗੀ ਬਿਲਕੁਲ ਇਸ ਤਰ੍ਹਾਂ ਦੀ ਕਰਕੇ ਉਹ ਸਾਡੇ, ਕਿਉਂਕਿ ਪਟਿਆਲਾ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਪਟਿਆਲਾ ਔਰ ਫਿਰੋਜ਼ਪੁਰ ਦੋ ਸੀਟਾਂ ਜਿਹੜੀਆਂ ਓ ਬੀ ਸੀ ਨੂੰ ਦਿੱਤੀਆਂ ਜਾਣਗੀਆਂ।
ਤਾਂ ਪਟਿਆਲੇ ਦੀ ਸੀਟ ਕਿਤੇ ਹਾਈ ਕਮਾਂਡ ਦੀ ਮਜਬੂਰੀ ਬਣ ਗਈ ਕਿ ਉਹਨਾਂ ਨੇ ਗਾਂਧੀ ਜੀ ਨੂੰ ਜੁਆਇਨ ਕਰਵਾਇਆ ਔਰ ਉਹਨਾਂ ਨੂੰ ਟਿਕਟ ਜਿਹੜੀ ਆ ਉਹਨਾਂ ਨੂੰ ਦੇਣੀ ਪਈ, ਔਰ ਉਸ ਕਰਕੇ ਉਹਨਾਂ ਦੇ ਦਿਮਾਗ ਦੇ ਵਿੱਚ ਥੋੜ੍ਹੀ ਗਰਮੀ ਜ਼ਰੂਰ ਹੈ। ਸਾਡੇ ਉੱਥੋਂ ਦੇ ਜਿੰਨੇ ਪਟਿਆਲਾ ਜ਼ਿਲ੍ਹਾ ਦੇ ਸਾਰੇ ਸਾਥੀ, ਉਹ ਸਾਡੇ ਵਾਈਸ ਚੇਅਰਮੈਨ ਨੇ ਸਰਦਾਰ ਹਰਦੀਪ ਸਿੰਘ ਜੋਸਨ ਜੀ, ਉਹਨਾਂ ਨੇ ਵੀ ਗੱਲ ਕੀਤੀ ਕਿ ਸਾਨੂੰ ਜਿੰਨੀ ਅਸੀਂ ਮਿਹਨਤ ਕੀਤੀ ਹੈ ਉਹਦਾ ਸਾਨੂੰ ਫਲ ਮਿਲਣਾ ਚਾਹੀਦਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਰਾਹੁਲ ਗਾਂਧੀ ਜੀ ਨੇ ਜੋ ਵਾਅਦੇ ਕੀਤੇ ਹੈ ਕਿ ਜਿੰਨੀ ਗਿਣਤੀ ਹੈ ਓ ਬੀ ਸੀ ਦੀ, ਉਹਦੇ ਮੁਤਾਬਕ ਉਹਨਾਂ ਨੂੰ ਉਹਨਾਂ ਦਾ ਹੱਕ ਮਿਲੇਗਾ। ਪੰਜਾਬ ਦੀ ਲੀਡਰਸ਼ਿਪ ਨੇ ਸਾਡੇ ਨਾਲ ਵਾਅਦਾ ਕੀਤਾ, ਚਾਹੇ ਉਹ ਸਾਡੇ ਸਤਿਕਾਰਯੋਗ ਪ੍ਰਧਾਨ ਨੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਚਾਹੇ ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਸ਼੍ਰੀ ਦਵਿੰਦਰ ਯਾਦਵ ਸਾਹਿਬ, ਅਤੇ ਚਾਹੇ ਸਾਡੇ ਆਪੋਜੀਸ਼ਨ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਕੋਸ਼ਿਸ਼ ਕਰਾਂਗੇ ਦੋ ਨਹੀਂ ਤਾਂ ਇੱਕ ਟਿਕਟ ਜਿਹੜੀ ਇਸ ਵਾਰ ਓ ਬੀ ਸੀ ਸਮਾਜ ਦੇ ਲੋਕਾਂ ਨੂੰ ਹਰ ਹਾਲ ਦੇ ਵਿੱਚ ਦਿੱਤੀ ਜਾਏਗੀ। ਔਰ ਮੈਨੂੰ ਅੱਜ ਵੀ ਪੂਰਾ ਯਕੀਨ ਹੈ ਕਿ ਓ ਬੀ ਸੀ ਸਮਾਜ ਦੀ ਜਿਹੜੀ ਟਿਕਟ ਹੈ ਇੱਕ ਕੋਟੇ ਦੀ, ਉਹ ਮਿਲੇਗੀ ਕਾਂਗਰਸ ਪਾਰਟੀ ਦੀ। ਸਰ
ਕੰਬੋਜ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪੂਰਾ ਯਕੀਨ ਹੈਗਾ। ਆਪਾਂ ਗੱਲ ਕਰ ਲੈਂਦੇ ਹਾਂ ਇਤਿਹਾਸ ਦੀ। ਇਤਿਹਾਸ ਗਵਾਹ ਹੈਗਾ ਕਿ ਪਹਿਲਾਂ ਵੀ ਓ ਬੀ ਸੀ ਸਮਾਜ ਨੂੰ ਟਿਕਟ ਨਹੀਂ ਮਿਲੀ, ਅੱਖੋਂ ਪਰੋਖੇ ਕੀਤਾ ਗਿਆ, ਉਸ ਦਾ ਪਾਰਟੀ ਨੂੰ ਨੁਕਸਾਨ ਵੀ ਜਿਹੜਾ ਹੈਗਾ ਉਹ ਝੱਲਣਾ ਪਿਆ, ਔਰ ਇਸ ਵਾਰੀ ਫੇਰ ਉਹੀ ਸਥਿਤੀ ਬਣੀ ਹੋਈ ਹੈ। ਤੁਸੀਂ ਦੋ ਟਿਕਟਾਂ ਦੀ ਮੰਗ ਕਰ ਰਹੇ ਸੀ, ਇੱਕ ਜਿਹੜੀ ਹੈ ਉੱਥੇ ਧਰਮਵੀਰ ਗਾਂਧੀ ਹੋਰਾਂ ਨੂੰ ਜੁਆਇਨ ਕਰਾ ਦਿੱਤਾ ਜਾਂਦਾ ਪਟਿਆਲੇ ਦੇ ਵਿੱਚ, ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਦੇ ਦਿੱਤੀ ਜਾਂਦੀ ਹੈ। ਹੁਣ ਗੱਲ ਆ ਗਈ ਫਿਰੋਜ਼ਪੁਰ ਦੀ। ਜੇਕਰ ਫਿਰੋਜ਼ਪੁਰ ਵੀ ਟਿਕਟ ਨਹੀਂ ਮਿਲਦੀ ਓ ਬੀ ਸੀ ਸਮਾਜ ਨੂੰ, ਦੁਬਾਰੇ ਅੱਖੋਂ ਪਰੋਖੇ ਕੀਤਾ ਜਾਂਦਾ, ਤਾਂ ਕੀ ਇਹ ਪਾਰਟੀ ਲਈ ਗਲਤੀ ਨਹੀਂ ਹੋਏਗੀ? ਪਾਰਟੀ ਦਾ ਨੁਕਸਾਨ ਨਹੀਂ ਹੋਏਗਾ ਇਹਦੇ 'ਚ?
ਦੇਖੋ, ਸਾਡੇ ਜਿਹੜੀ ਪਾਰਟੀ ਦੀ ਹਾਈ ਕਮਾਨ ਹੈ, ਉਹਨਾਂ ਦੀ ਸੋਚ ਕੀ ਹੈ? ਉਹ ਪੰਜਾਬ ਦੇ ਵਿੱਚ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਨੇ ਔਰ ਪੰਜਾਬ 'ਚ ਅਸੀਂ ਚਾਹੁੰਦੇ ਹਾਂ ਕਿ ਸਾਡੀ ਕਾਂਗਰਸ ਪਾਰਟੀ ਨੰਬਰ ਇੱਕ ਵੱਡੀ ਪਾਰਟੀ ਬਣ ਕੇ ਪਹਿਲਾਂ ਵੀ ਉੱਭਰੀ ਹੈ, ਫੇਰ ਉੱਭਰੇ। ਅਤੇ ਮੈਨੂੰ ਯਕੀਨ ਹੈ, ਵਾਰ-ਵਾਰ ਮੈਂ ਤੁਸੀਂ ਇਹ ਗੱਲ ਕਿਉਂ ਪੁੱਛਦੇ ਹੋ ਮੈਥੋਂ ਕਿ ਉਹ ਜੇ ਇਸ ਤਰ੍ਹਾਂ ਹੋ ਜਾਵੇ, ਜੇ ਦਾ ਤਾਂ ਕੋਈ ਪਤਾ ਨਹੀਂ, ਕੱਲ੍ਹ ਆਪਾਂ ਨੂੰ ਜੇ ਬਾਹਰ ਜਾ ਕੇ ਕੁਛ ਵੀ ਹੋ ਸਕਦਾ, ਜੇ ਸ਼ਬਦ ਹੀ ਐਸਾ। ਮੈਂ ਜੇ 'ਤੇ ਵਿਸ਼ਵਾਸ ਨਹੀਂ ਕਰਦਾ, ਮੈਂ ਇਸ ਗੱਲ 'ਤੇ ਵਿਸ਼ਵਾਸ ਕਰਦਾ।
ਮੈਂ ਤਾਂ ਇਤਿਹਾਸ ਨੂੰ ਲੈ ਕੇ ਚੱਲਦਾ ਨਾ ਜੀ, ਇਤਿਹਾਸ ਦੇ ਵਿੱਚ ਇਹ ਚੀਜ਼ਾਂ ਹੋਈਆਂ।
ਮੈਂ ਕਹਿੰਦਾ ਜੇ ਜੇ ਇਤਿਹਾਸ ਦੇ ਵਿੱਚ ਕਿਤੇ ਕਿਸੇ ਲੀਡਰਸ਼ਿਪ ਨੇ ਗਲਤੀ ਕੀਤੀ ਹੈ, ਉਹ ਹੋਰ ਲੀਡਰਸ਼ਿਪ ਸੀ।
ਹੂੰ
ਉਸ ਵੇਲੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਨਹੀਂ ਸਨ, ਉਸ ਵੇਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਕੋਈ ਆਪੋਜੀਸ਼ਨ ਦੇ ਲੀਡਰ ਨਹੀਂ ਸਨ, ਉਸ ਵੇਲੇ ਦਵਿੰਦਰ ਯਾਦਵ ਜੀ ਸਾਡੇ ਇੰਚਾਰਜ ਨਹੀਂ ਸਨ।
ਹੂੰ ਹੂੰ
ਅੱਜ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਮੈਨੂੰ ਉਹਨਾਂ 'ਤੇ ਪੂਰਨ ਵਿਸ਼ਵਾਸ ਹੈ ਕਿ ਉਹ ਓ ਬੀ ਸੀ ਨੂੰ ਅੱਖੋਂ ਪਰੋਖੇ ਨਹੀਂ ਕਰਨਗੇ।
ਤਾਂ ਬਿਲਕੁਲ ਇਹ ਹਨ ਰਾਜਬਖਸ਼ ਕੰਬੋਜ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਓ ਬੀ ਸੀ ਸਮਾਜ ਨੂੰ ਫਿਰੋਜ਼ਪੁਰ ਪਾਰਲੀਮੈਂਟ ਤੋਂ ਟਿਕਟ ਦਿੱਤੀ ਜਾਂਦੀ ਹੈ ਤਾਂ ਇਹ ਪਾਰਟੀ ਨੂੰ ਯਕੀਨ ਦਿਵਾ ਰਹੇ ਨੇ। ਹਾਲਾਂਕਿ ਇਹਨਾਂ ਨੂੰ ਇਹ ਵੀ ਯਕੀਨ ਹੈ ਕਿ ਪਾਰਟੀ ਇਸ ਵਾਰ ਉਹਨਾਂ ਦੇ ਨਾਲ ਕੀਤਾ ਹੋਇਆ ਵਾਅਦਾ ਵਫਾ ਕਰੇਗੀ, ਲੇਕਿਨ ਇਤਿਹਾਸ ਦੀ ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਇਤਿਹਾਸ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਕਾਂਗਰਸ ਕਿਤੇ ਨਾ ਕਿਤੇ ਆਪਣਾ ਨੁਕਸਾਨ ਹੀ ਕਰਦੀ ਰਹੀ ਹੈ। ਫਿਲਹਾਲ ਇਹਨਾਂ ਦੇ ਸਮਰਥਕ ਜਿਹੜੇ ਹੈ ਉਹ ਸਿੱਧੇ ਤੌਰ ਤੇ ਕਹਿੰਦੇ ਹੈ ਕਿ ਜੇਕਰ ਰਾਜਬਖਸ਼ ਕੰਬੋਜ ਹੋਰਾਂ ਨੂੰ ਜਾਂ ਓ ਬੀ ਸੀ ਸਮਾਜ ਨੂੰ ਟਿਕਟ ਜਿਹੜੀ ਹੈ ਫਿਰੋਜ਼ਪੁਰ ਪਾਰਲੀਮੈਂਟ ਦੀ ਨਹੀਂ ਦਿੱਤੀ ਜਾਂਦੀ ਤਾਂ ਫਿਰ ਇਸ ਦਾ ਨੁਕਸਾਨ ਜਿਹੜਾ ਹੈਗਾ ਕਾਂਗਰਸ ਨੂੰ ਝੱਲਣਾ ਪੈ ਸਕਦਾ ਹੈ। ਹਾਲਾਂਕਿ ਰਾਜਬਖਸ਼ ਕੰਬੋਜ ਕਹਿੰਦੇ ਹੈ ਕਿ ਉਹਨਾਂ ਨੂੰ ਪਾਰਟੀ ਹਾਈਕਮਾਨ ਤੇ ਪੂਰਨ ਯਕੀਨ ਹੈਗਾ। ਇਤਿਹਾਸ ਦੇ ਵਿੱਚ ਜੋ ਗੱਲਾਂ ਹੋਈਆਂ ਉਹ ਇਸ ਵਾਰੀ ਦੁਹਰਾਈਆਂ ਨਹੀਂ ਜਾਣਗੀਆਂ। ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਕਾਂਗਰਸ ਓ ਬੀ ਸੀ ਸਮਾਜ ਦੇ ਨਾਲ ਕੀਤਾ ਹੋਇਆ ਵਾਅਦਾ ਪੁਗਾਉਂਦੀ ਹੈ ਜਾਂ ਨਹੀਂ, ਕਿ ਪਿਛਲੀ ਵਾਰ ਜਿਸ ਤਰ੍ਹਾਂ ਦੇ ਨਾਲ ਅੱਖੋਂ ਪਰੋਖੇ ਕੀਤਾ ਗਿਆ ਸੀ ਉਸ ਓ ਬੀ ਸੀ ਸਮਾਜ ਨੂੰ ਉਸੇ ਤਰ੍ਹਾਂ ਕਰਦੀ ਹੈ ਤਾਂ ਪਾਰਟੀ ਨੂੰ ਉਸ ਦਾ ਕੀ ਖਮਿਆਜ਼ਾ ਭੁਗਤਣਾ ਪੈਂਦਾ ਹੈ, ਇਹ ਸਭ ਭਵਿੱਖ ਦੇ ਗਰਭ ਦੇ ਵਿੱਚ ਹੈ। ਇਸ ਦੇ ਲਈ ਸਾਨੂੰ ਇੰਤਜ਼ਾਰ ਕਰਨਾ ਪਏਗਾ। ਲੇਕਿਨ ਓ ਬੀ ਸੀ ਸਮਾਜ ਆਪਣੀ ਦਾਅਵੇਦਾਰੀ ਜਿਹੜੀ ਹੈ ਉਹ ਲਗਾਤਾਰ ਫਿਰੋਜ਼ਪੁਰ ਪਾਰਲੀਮੈਂਟ ਤੋਂ ਠੋਕਦਾ ਆਇਆ ਔਰ ਇਸ ਵਾਰੀ ਵੀ ਉਹਨਾਂ ਦੇ ਵੱਲੋਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਆਪਣੀ ਦਾਅਵੇਦਾਰੀ ਜਿਹੜੀ ਹੈ ਉਹ ਫਿਰੋਜ਼ਪੁਰ ਪਾਰਲੀਮੈਂਟ ਸੀਟ ਤੋਂ ਠੋਕੀ ਜਾ ਰਹੀ ਹੈ। ਧੰਨਵਾਦ।
ਸਾਨੂੰ ਤਾਂ ਲੋਕਾਂ 'ਚ ਜਾਏ ਬਿਨਾਂ ਨੀਂਦ ਹੀ ਨਹੀਂ ਆਉਂਦੀ, ਸਾਨੂੰ ਤਾਂ ਚੈਨ ਹੀ ਨਹੀਂ ਆਉਂਦਾ ਜਿੰਨ ਚਿਰ ਲੋਕਾਂ 'ਚ ਨਾ ਜਾਈਏ। ਹੁਣ ਐਤਕੀ ਨਾ ਗੁਰਦਾਸਪੁਰ ਵਾਲਿਓ, ਐਤਕੀ ਲਾਂਭੇ ਲਾ ਦੋ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਨਹੀਂ ਤਾਂ ਗੁਰਦਾਸਪੁਰ ਵਾਲਿਆਂ ਨੂੰ ਐ ਸਮਝਦੇ ਨੇ ਇਹ ਤੋਂ ਜਿਹੜਾ ਮਰਜ਼ੀ ਭੇਜ ਦੋ, ਪਾਈ ਦਿੰਦੇ ਆ। ਐਤਕੀ ਆਪਦਾ ਪੁੱਤ ਚੁਣ ਕੇ ਪਾਰਲੀਮੈਂਟ ਦੀਆਂ ਸੀੜੀਆਂ, ਪਾਰਲੀਮੈਂਟ ਦੀਆਂ ਪੌੜੀਆਂ ਤੇ ਚੜਾਓ ਤੇ ਦਸ ਸਾਲਾਂ ਦੇ ਜੇ ਘਾਟੇ ਪੂਰੇ ਨਾ ਕੀਤੇ ਮੈਂ ਜ਼ਿੰਮੇਵਾਰ ਹਾਂ। ਸ਼ੈਰੀ ਕਲਸੀ ਦਾ ਤਜਰਬਾ ਹੋ ਗਿਆ, ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਨਾਲ ਕੰਮ ਕਰਾਉਣ ਦਾ ਤਜਰਬਾ ਹੋ ਗਿਆ। ਇਹ ਕੰਮ ਆਊਗਾ ਬਹੁਤ ਗਾਹਾਂ। ਮੈਨੂੰ ਤਜਰਬਾ ਹੈ ਪਾਰਲੀਮੈਂਟ 'ਚ ਰੌਲਾ ਪਾਉਣ ਦਾ ਵੀ ਕਿਵੇਂ ਉਹਨਾਂ ਤੋਂ ਆਪਦੇ ਹੱਕ ਲਈਦੇ ਨੇ। ਉਹ ਸਾਰੇ ਪਾਸਵਰਡ ਮੈਂ ਇਹਨੂੰ ਦੱਸੂ ਵੀ ਐਂ ਕਰਦੇ ਹੁੰਦੇ ਨੇ। ਤੁਸੀਂ ਦੇਖਿਆ ਹੀ ਹੋਣਾ ਜਦੋਂ ਮੈਂ ਪਾਰਲੀਮੈਂਟ ਜਦੋਂ ਸੀ ਹੁੰਦਾ ਤਾਂ ਮੈਂ ਇਕੱਲਾ ਹੀ ਸੀ, ਪਰ ਮੈਂ ਟਿਕਣ ਨਹੀਂ ਦਿੰਦਾ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਤਾਂ ਇਹ ਯਾਰ ਬੋਲਣ ਹੀ ਨਹੀਂ ਦਿੰਦਾ ਕਿਸੇ ਹੋਰ ਨੂੰ। ਹਜੇ ਤੱਕ ਉਹੀ ਫਾਈਲਾਂ ਉਹੀ ਉੱਥੇ, ਹੁਣ ਬਦਲਣ ਲੱਗੇ ਆ ਤੇ ਫਿਰ ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ ਬਈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੋ ਗਈ ਬਸ। ਮੈਂ ਇਹਨਾਂ ਨੂੰ ਬੁਲਾਇਆ ਅਫਸਰਾਂ ਨੂੰ, ਮੈਂ ਕਿਹਾ ਵੀ ਦੁਨੀਆ ਭਰ ਦੇ ਦਫ਼ਤਰ ਦਿਨੇ ਚੱਲਦੇ ਆ ਨੌਂ ਤੋਂ ਪੰਜ, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਹਿੰਦੇ ਨੇ ਦੋ ਵਜੇ ਆਊ ਲਾਈਟ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ। ਇਹ ਕਿਸਾਨਾਂ ਵਾਲਾ ਦਫ਼ਤਰ ਦਿਨੇ ਨਹੀਂ ਚੱਲ ਸਕਦਾ? ਖੇਤ 'ਚ ਬਿਜਲੀ ਦਿਨੇ ਨਹੀਂ ਦੇ ਸਕਦੇ? ਕਹਿੰਦੇ ਜੀ ਹੋ ਸਕਤਾ ਹੈ ਆਪਕੋ ਮੀਟਿੰਗ ਲੈਣੀ ਪੜੇਗੀ। ਮੈਂ ਇਹ ਕਿੱਡੀ ਕੁ ਗੱਲ ਹੈ ਯਾਰ, ਮੈਂ ਮੀਟਿੰਗ ਲੈ ਲੈਣਾ। ਰਾਤ ਦੇ ਸਾਢੇ ਬਾਰਾਂ ਵਜੇ ਬਿਜਲੀ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ, ਆਊ ਵੀ ਦੋ ਘੰਟੇ। ਮੈਂ ਕਿਹਾ ਦਿਨੇ ਬਿਜਲੀ ਦਿਓ, ਸੋਲਰ ਵਾਲੀ ਆਪਣੇ ਕੋਲ ਹੈਗੀ ਹੈ, ਉਹਦਾ ਲਾਇਆ ਹਿਸਾਬ ਕਿਤਾਬ ਕੱਢਿਆ ਮੈਂ। ਤੁਹਾਨੂੰ ਸੁਣ ਕੇ ਖੁਸ਼ੀ ਤੇ ਹੈਰਾਨੀ ਹੋਊਗੀ, ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗ ਗਏ, ਥੋੜੇ ਜਿਹੇ ਦੋ ਦਿਨਾਂ ਤੋਂ ਅੱਗਾਂ ਲੱਗਣ ਲੱਗ ਗਈਆਂ ਕਣਕਾਂ ਨੂੰ। ਕਈ ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ, ਉਹ ਫਿਰ ਸਪਾਰਕ ਹੋ ਜਾਂਦਾ ਨਾ, ਕਣਕਾਂ ਪੱਕੀਆਂ ਪਈਆਂ ਨੇ, ਅੱਗ ਲੱਗ ਜਾਂਦੀ ਹੈ। ਕਈ ਪਿੰਡਾਂ 'ਚ ਅੱਗਾਂ ਲੱਗ ਗਈਆਂ, ਘੁੱਦੇ ਪਿੰਡ ਅੱਗ ਲੱਗ ਗਈ, ਇੱਧਰ ਰਾਮਪੁਰੇ ਫੂਲ ਕਰੀ ਅੱਗ ਲੱਗ ਗਈ, ਹੈਨਾ, ਪਟਿਆਲੇ ਕੋਲੇ ਜਿੰਨੀਆਂ ਅੱਗਾਂ ਲੱਗੀਆਂ ਉਹ ਵੀ ਦੇਵਾਂਗੇ। ਮੈਨੂੰ ਜਿਵੇਂ ਮੈਨੂੰ ਕਿਹਾ ਬਹਿਲ ਸਾਹਿਬ ਨੇ ਵੀ ਕਿਹਾ, ਦੁਕਾਨਾਂ ਨੂੰ ਵੀ ਅੱਗਾਂ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ। ਸਾਰਿਆਂ ਦੀਆਂ ਸਰਕਾਰ ਪੂਰੀਆਂ ਕਰੂਗੀ, ਘਾਟੇ ਪੂਰੇ ਕਰੂਗੀ। ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ, ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ। मैंने कहा नक्का लेवल पे मीटिंग हुई है कभी? कहते ये क्या होता है नाका? मैं कहा नाका नहीं नक्का, नक्का लेवल पे मीटिंग हुई है कभी? कहते ना। मैं नक्का, अगली मीटिंग नक्का लेवल पे करेंगे। कहते कहां होता है सर ये? मैं कहा ਆਹੀ ਤਾਂ ਪੰਗਾ ਹੈ। ਮੈਂ ਕਿਹਾ ਨੱਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਜਾਂਦਾ ਪਾਣੀ, ਉੱਥੇ ਬਹਿ ਕੇ ਤੁਹਾਨੂੰ ਮੈਂ ਪੁੱਛੂੰਗਾ ਅੱਠ ਘੰਟਿਆਂ 'ਚ ਹੋ ਜਾਊਗਾ ਕੰਮ, ਉਹ ਵੀ ਦੋ ਦੋ ਘੰਟੇ ਟੁੱਟਵੇਂ 'ਚ। ਮੈਂ ਕਿਹਾ ਤੁਸੀਂ ਗਿਆਰਾਂ ਬਾਰਾਂ ਘੰਟੇ ਬਿਜਲੀ ਲਗਾਤਾਰ ਦਿਓ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਆਪਦੀਆਂ ਵੱਟਾਂ ਤੋੜ ਲਿਓ ਕਿ ਬਿਜਲੀ ਹੈਗੀ ਹੈ ਪਾਣੀ ਲਾਈ ਜਾਊਂਗਾ ਮੈਂ। ਉਹ ਵੱਟਾਂ ਤਾਂ ਉਹਨੂੰ ਪੋਚਣੀਆਂ ਪੈਣਗੀਆਂ, ਉਹ ਬੰਦ ਕਰਕੇ ਜਾਊਗਾ ਮੋਟਰ, ਫਿਰ ਉਹ ਘਰੇ ਜਾਊਗਾ, ਅਗਲੇ ਦਿਨ ਫੇਰ ਬਾਰਾਂ ਘੰਟੇ ਦੇ ਦਿਓ, ਫਿਰ ਉਹ ਬੰਦ ਕਰਕੇ ਜਾਊਗਾ। ਤੁਸੀਂ ਦੇਖ ਲਿਓ, ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਤੇ ਤੁਸੀਂ ਕੀਤਾ ਨਾ ਇਹ ਤਜਰਬਾ, ਬੰਦ ਕਰਕੇ ਘਰੇ ਆਉਂਦੇ ਨਾ। ਇਹ ਨੇਰੀ ਮੂਹਰੇ ਕੁਝ ਨਹੀਂ ਖੜਦਾ ਹੁੰਦਾ, ਇਹ ਲੋਕਾਂ ਦੀ ਨੇਰੀ ਹੈ। ਜਿਹੜੀ ਹੁਣ ਸਰਕਾਰ ਬਣਾਉਣੀ ਆਪਾਂ ਉੱਪਰ ਦਿੱਲੀ, ਮੈਨੂੰ ਪੱਤਰਕਾਰਾਂ ਨੇ ਕੱਲ ਪੁੱਛਿਆ, कहते जो भ्रष्टाचार है देश में, इसने हमारा कितना नुकसान कर दिया होगा, अब तक भ्रष्टाचार की वजह से देश का कितना नुकसान हो गया होगा। ਮੈਂ ਦੱਸਿਆ, ਮੈਂ ਕਿਹਾ ਸਾਡੇ ਪਿੰਡ ਨਾ ਇੱਕ ਲਾਲਾ ਜੀ ਦੀ ਦੁਕਾਨ ਹੈ, ਉਹਦੇ ਨਾਲ ਚੋਰੀ ਹੋ ਗਈ ਰਾਤ ਨੂੰ, ਕੋਈ ਆਏ ਕੰਧ ਕੁੰਧ ਜੀ ਪਾੜ ਕੇ ਲੈ ਕੇ ਗੱਲਾ ਗੁੱਲਾ ਚੱਕ ਕੇ ਉਹਦਾ। ਚਲੋ ਅਗਲੇ ਦਿਨ ਨੂੰ ਉਹਨੇ ਪੰਚਾਇਤ ਚ ਲਿਖਾਤਾ ਪੁਲਿਸ ਚ। ਦੁਕਾਨ ਤਾਂ ਚਲਾਉਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ ਜਨਵਰੀ ਦੇ, ਰਿਓੜੀਆਂ ਵਾਲੀ ਬੋਰੀ ਜੀ ਐ ਮੋੜ ਕੇ ਜੇ ਰੱਖ ਲਈ, ਗੱਚਕ ਵਾਲੀ ਰੱਖ ਲਈ ਐ ਹਨਾ, ਤਿਲਾਂ ਵਾਲੀ ਜੀ ਰੱਖ ਲਈ। ਲੋਕ ਪਤਾ ਲੈਣ ਆਉਣ ਲੱਗੇ ਵੀ ਕਸਤੂਰੀ ਤੇ ਚੋਰੀ ਹੋ ਗਈ, ਥੋੜਾ ਜਿਹਾ ਅਫਸੋਸ ਕਰਿਆ ਆਈਏ। ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ, ਲਾਲਾ ਜੀ ਦੇ ਨਾਲ ਗੱਦੀ ਤੇ ਬਹਿ ਜਾ ਕਰੇ, ਦੋ ਕੁ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ, ਲਾਲਾ ਜੀ ਬੜਾ ਮਾੜਾ ਕੰਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ? ਜਿਹੜਾ ਆਇਆ ਕਰੇ ਭਰਿਆ ਕਰੇ ਮੁੱਠੀ ਬੋਰੀਆਂ ਚੋਂ, ਖਾ ਕੇ ਮੂੰਹ 'ਚ ਕਾ ਬੜਾ ਨੁਕਸਾਨ ਹੋਇਆ ਹੋਣਾ ਵੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਲਾਲਾ ਜੀ? ਪੌਣਾ ਪਿੰਡ ਆ ਗਿਆ ਜੀ, ਸਰਪੰਚ ਵੀ ਆ ਗਿਆ ਪਿੰਡ ਦਾ, ਉਹ ਕਿਤੇ ਗਿਆ ਹੋਇਆ ਸੀਗਾ, ਯਾਰ ਚੋਰੀ ਹੋ ਗਈ ਕਸਤੂਰੀ ਤੇ ਮੈਂ ਵੀ ਜਾਇਆ ਵਾਂ। ਸਰਪੰਚ ਨੇ ਵੀ ਮੂਰ ਜਾਂਦੇ ਜਾਂਦੇ ਨੇ ਗੱਚਕ ਵਾਲੀ ਬੋਰੀ ਚੋਂ ਚੱਕੀਆਂ ਚਾਰ ਪੰਜ ਗੱਚਕਾਂ ਜਿਹੀਆਂ ਗੁੜ ਦੀਆਂ, ਖਾਂਦਾ ਖਾਂਦਾ ਕਹਿੰਦਾ ਲਾਲਾ ਜੀ ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਂ ਕਿਹਾ ਚੱਲ ਜਾ ਕੇ ਆਵਾਂ, ਬੜਾ ਮਾੜਾ ਕੰਮ ਹੋ ਗਿਆ, ਕਿੰਨਾ ਕੁ ਨੁਕਸਾਨ ਹੋ ਗਿਆ ਕਸਤੂਰੀ? ਕਸਤੂਰੀ ਕਹਿੰਦਾ ਕਹਿੰਦਾ ਸਰਪੰਚ ਸਾਹਿਬ ਪੌਣਾ ਪਿੰਡ ਤਾਂ ਪਤਾ ਲੈ ਗਿਆ, ਹਜੇ ਪੌਣਾ ਅੱਧਾ ਪੌਣਾ ਕੁ ਰਹਿੰਦਾ ਹੈ, ਉਹ ਵੀ ਆਉਣਗੇ। ਕਹਿੰਦਾ ਜਿਹੜਾ ਆਉਂਦਾ ਬਸ ਤੁਹਾਡੇ ਵਾਂਗੂ ਰਿਓੜੀਆਂ ਵਾਲੀ ਬੋਰੀ ਚ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਫਿਰ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਹਿਸਾਬ ਲਾਵਾਂਗੇ ਜੀ। ਕਹਿੰਦਾ ਉਹ ਮੈਂ ਕਿਹਾ ਹੁਣ ਨੁਕਸਾਨ ਤਾਂ ਹਜੇ ਦੇਸ਼ ਦਾ ਚੱਲੀ ਜਾਂਦਾ, ਇਹ ਤਾਂ ਜਦੋਂ ਕਿਤੇ ਕੇਜਰੀਵਾਲ ਹੋਰੀ ਪ੍ਰਧਾਨ ਮੰਤਰੀ ਬਣੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ।
ਮੈਂ ਇਹ ਮਹਿਸੂਸ ਕਰਦੀ ਹਾਂ ਕਿ ਡਿੰਪਲ ਬਹੁਤ ਫਿਰਿਆ, ਪਰਮਪਾਲ ਬਹੁਤ ਫਿਰਿਆ, ਆਹ ਸਮੁੱਚੀ ਟੀਮ ਜਿੰਨੀ ਮੇਰੇ ਪਿੱਛੇ ਖੜੀ ਹੈ, ਜਿੰਨੀ ਯੂਥ ਦੀ ਟੀਮ ਹੈ, ਇੱਕ ਇੱਕ ਵਰਕਰ ਇਹਨਾਂ ਦਾ ਸਾਥੀ ਆਪਸ ਵਿੱਚ। ਮੈਂ ਇਹਨੂੰ ਕਹਿਣਾ ਕਈ ਵਾਰੀ ਤੂੰ ਦਸ ਵਜੇ ਤੱਕ ਤੁਰਿਆ ਫਿਰਦਾ ਤੇ ਇਹ ਨਹੀਂ ਕਹਿਣਾ ਦੂਸਰੇ ਵੀ ਨਾਲ ਹੈ। ਹੁਣ ਇਹਨਾਂ ਦਾ ਫਰਜ਼ ਇਹ ਬਣਦਾ ਸੀ ਸਾਨੂੰ ਸੱਦ ਕੇ ਕਹਿੰਦੇ ਕਿ ਹਾਲੇ ਤੁਸੀਂ ਬੈਠ ਜਾਓ, ਅਸੀਂ ਟਿਕਟ ਤੁਹਾਨੂੰ ਨਹੀਂ ਦੇਣੀ। ਅਸੀਂ ਆਪਦੇ ਮਨ ਦੇ ਵਿੱਚ ਕੋਈ ਬਲਬਲੇ ਨਾ ਬਣਾਉਂਦੇ, ਅਸੀਂ ਆਪਦੇ ਮਨ ਦੇ ਵਿੱਚ ਕੋਈ ਗੱਲਾਂ ਨਾ ਬਣਾਉਂਦੇ, ਅਸੀਂ ਆਰਾਮ ਨਾਲ ਆਪਦੇ ਘਰੇ ਬੈਠਦੇ। ਉਹ ਬੰਦੇ ਸਾਡੀ ਪਾਰਟੀ 'ਚ ਆਏ, ਥਾਲ 'ਚ ਪਰੋਸ ਕੇ ਇਹਨਾਂ ਨੇ ਟਿਕਟਾਂ ਦੇ ਦਿੱਤੀ। ਇਹ ਕਿਵੇਂ ਹੋ ਸਕਦਾ ਕਿ ਜਿਹੜਾ ਕੱਲ੍ਹ ਕੋਈ ਬੰਦਾ ਆਇਆ ਹੋਵੇ, ਸਾਨੂੰ ਫਿਰ ਦੱਸ ਦੇ, ਕੱਲ੍ਹ ਉਹ ਆਏ, ਅੱਜ ਉਹਨਾਂ ਨੂੰ ਟਿਕਟ ਪਰੋਸ ਕੇ ਦੇਤੀ, ਫਿਰ ਸਾਡੇ ਮਨ 'ਚ ਤਾਂ ਕਿਤੇ ਨਾ ਕਿਤੇ ਗਿਲਾ ਤਾਂ ਹੈ ਨਾ।
ਅਮਰੀਕਾ ਤੋਂ ਉਤਰੇ ਹੋਏ ਬੰਦੇ ਨੂੰ ਆਉਂਦਿਆਂ ਸਾਰ ਹੀ ਟਿਕਟ ਦੇ ਦਿੱਤੀ ਗਈ। ਇਹੀ ਧੋਖਾ ਦੋ ਹਜ਼ਾਰ ਬਾਈ ਸਾਡੇ ਨਾਲ ਹੋਇਆ, ਇਹੀ ਧੋਖਾ ਹੁਣ ਹੋਇਆ। ਅਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ, ਪਾਰਟੀ ਦੀ ਕਿਸੇ ਗੱਲ ਤੋਂ ਮੁਨਕਰ ਨਹੀਂ, ਪਰ ਮੈਂ ਇਹ ਪੁੱਛਣਾ ਚਾਹੁੰਦਾ ਪਾਰਟੀ ਨਾਲ ਵੀ ਕਿਹੜੇ ਮਾਪਦੰਡ ਅਨੁਸਾਰ ਤੁਸੀਂ ਇਹਨਾਂ ਨੂੰ ਟਿਕਟ ਦਿੱਤੀ ਹੈ? ਕਿਹੜਾ ਇਹਨਾਂ ਨੇ ਇਹੋ ਜਿਹਾ ਕੰਮ ਕੀਤਾ ਸੀ ਜਿਹੜੀ ਕੁਰਬਾਨੀ ਵੇਖ ਕੇ ਇਹਨਾਂ ਨੂੰ ਤੁਸੀਂ ਕਾਂਗਰਸ ਦੀ ਟਿਕਟ ਦੇ ਦਿੱਤੀ?
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।